So welcome back to our channel Harsh and Kamal. So ਅੱਜ ਅਸੀਂ ਜਾ ਰਹੇ ਹਾਂ ਹੇਮਕੁੰਟ ਸਾਹਿਬ ਦੀ ਯਾਤਰਾ ਤੇ, ਤੇ ਅਸੀਂ ਧੂਰੀ ਜੰਕਸ਼ਨ ਰੇਲਵੇ ਸਟੇਸ਼ਨ ਤੇ ਪਹੁੰਚ ਚੁੱਕੇ ਹਾਂ। ਤੇ ਅਸੀਂ ਸਾਰੇ ਪੰਜੇ ਜਣੇ ਜਿੰਨੇ ਵੀ ਹੈਗੇ ਅਸੀਂ ਜਾ ਰਹੇ ਹਾਂ। ਸਾਡੀ ਫੈਮਿਲੀ ਅਤੇ ਇੱਕ ਅੰਕਲ ਜੀ ਨੇਗੇ। ਤੇ ਤੁਸੀਂ ਦੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਾਰਿਆਂ ਨੂੰ ਇੱਕ ਮੋਸਟ ਇੰਪੋਰਟੈਂਟ ਇਨਫੋਰਮੇਸ਼ਨ ਦੇਣੀ ਚਾਹਾਂਗੇ, ਜਿਹੜੀ ਅਸੀਂ ਗਲਤੀ ਪਹਿਲਾਂ ਕਰ ਚੁੱਕੇ, ਕਿ ਟਿਕਟਸ ਨੇ ਜਿਹੜੀ ਤੁਸੀਂ ਆਪਦੀ ਪਹਿਲਾਂ ਹੀ ਬੁਕਿੰਗ ਕਰਾ ਲਓ, ਇੱਕ ਮਹੀਨਾ, 2 ਮਹੀਨਾ, ਕਿਉਂਕਿ ਜੇ ਐਨ ਮੌਕੇ ਤੇ ਮਿਲਦੀ ਆ ਤਾਂ ਨਾਲੇ ਡਬਲ ਪੈਸੇ ਮਿਲਦੇ ਨੇ, ਨਾਲੇ ਬਹੁਤ ਹਰਾਸਮੈਂਟ ਹੋ ਕੇ ਮਿਲਦੀ ਆ, ਜਿਵੇਂ ਸਾਨੂੰ ਮਿਲੀਆਂ ਨੇ।
ਹਾਂਜੀ, ਤੁਸੀਂ ਆਪਦੀ ਰਿਜ਼ਰਵੇਸ਼ਨ ਪਹਿਲਾਂ ਹੀ ਕਰਾ ਲਿਓ। ਜੇ ਤੁਸੀਂ ਇੱਕ ਦਿਨ ਪਹਿਲਾਂ ਕਰਾਉਂਗੇ ਤਾਂ ਤੁਹਾਡੀ ਤਤਕਾਲ ਦੇ ਵਿੱਚ ਹੋਊਗੀ ਤੇ ਡਬਲ ਪੈਸੇ ਲੱਗਣਗੇ।
ਇੱਕ ਸਾਡੇ ਨਾਲ ਤਾਂ ਹੋਰ ਵੱਡੀ ਮਿਸਟੇਕ ਹੋਈ, ਜਿਨ੍ਹਾਂ ਨੂੰ ਪਤਾ ਨਹੀਂ ਹੈਗਾ, ਅਸੀਂ ਰੇਲ ਦੇ ਵਿੱਚ ਇੰਨਾ ਸਫ਼ਰ ਨਹੀਂ ਕੀਤਾ ਤੇ ਅਸੀਂ ਤਾਂ 23 ਤਰੀਕ ਨੂੰ ਟਿਕਟਸ ਬੁੱਕ ਕਰਾ ਲਈ, ਉਹਨਾਂ ਨੇ 24 ਦੀ ਕਰਤੀਆਂ ਤੇ 24 ਦੀਆਂ ਨਾ ਕੈਂਸਲ ਹੋਣ ਨਾ ਰਿਫੰਡੇਬਲ ਹੋਣ ਤਤਕਾਲ ਦੀਆਂ, ਓਨੇ ਪੈਸੇ ਵੇਸਟ ਜਾਂਦੇ ਆ।
ਤੁਸੀਂ ਆਪਦਾ ਪਹਿਲਾਂ ਹੀ ਧਿਆਨ ਨਾਲ ਕਰਿਓ ਜਿੰਨਾ
24 ਘੰਟੇ ਪਹਿਲਾਂ ਹੀ ਹੁੰਦੀਆਂ ਨੇ ਤਤਕਾਲ ਦੀਆਂ, ਉਹ ਵੀ ਤੁਸੀਂ ਆਪਦਾ ਧਿਆਨ ਨਾਲ ਬੁਕਿੰਗ ਕਰਾ ਸਕਦੇ ਹੋ। ਤੇ ਹੁਣ ਸਾਰਿਆਂ ਦੇ ਬੈਗ ਰੈਡੀ ਨੇ। ਜਿੰਨਾ ਸੋਚਿਆ ਸੀ ਉਦੋਂ ਵੀ ਵੱਧ ਅਸੀਂ ਲਿਮਟਿਡ ਸੋਚਦੇ ਸੋਚਦੇ ਵੀ ਇੰਨਾ ਸਮਾਨ ਚੱਕ ਲਿਆ। ਹੁਣ ਪਤਾ ਨਹੀਂ ਸਾਡਾ ਕੀ ਬਣੂਗਾ ਅੱਗੇ ਜਾ ਕੇ, ਕਿਵੇਂ ਚੱਕਾਂਗੇ ਕਿਵੇਂ ਨਾ।
ਜਿਹਦੇ ਸਿਰ ਤੇ ਬਾਜਾਂ ਵਾਲੇ ਦਾ ਹੱਥ ਹੋਵੇ, ਉਹਨੂੰ ਕੁਛ ਨਹੀਂ ਹੁੰਦਾ। ਟੈਨਸ਼ਨ ਲੈਣ ਦੀ ਲੋੜ ਨਹੀਂ। ਸਭ ਨੇ ਯਾਤਰਾ ਖੁਸ਼ਦਾਈ ਐਨ ਆਨੰਦਮਈ ਕਰਨੀ ਹੈ।
ਯੈਸ।
ਯੈਸ।
ਤੇ ਇੰਟਰੋਡਿਊਸ ਕਰਾਉਨੇ ਆ ਸਾਡੇ ਅੰਕਲ ਜਿਹੜੇ ਸਾਡੇ ਨਾਲ ਜਾ ਰਹੇ ਨੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
ਦੱਸੋ ਮਾੜਾ ਜਿਹਾ ਆਪਣੇ ਬਾਰੇ। ਬਸ। ਬਾਹਲੇ ਸੰਗਦੇ ਨੇ।
ਇਹ ਗੁਰਜੰਟ ਸਿੰਘ ਜੀ ਨੇ, ਸਾਡੇ ਪਿੰਡੋਂ ਹੀ ਨੇ ਤੇ ਇੱਥੇ ਕੰਮ ਕਰਦੇ ਨੇ ਸੰਗਰੂਰ, ਤੇ ਸਾਡਾ ਸਾਥ ਬਣਿਆ ਇੱਕ ਦੂਜੇ ਨਾਲ ਵਧੀਆ। ਅਸੀਂ ਮਿਲ ਜੁਲ ਕੇ ਆਪਣੀ ਯਾਤਰਾ ਨੂੰ ਸਫਲ ਕਰਾਂਗੇ। So thank you very much.
Yes, ਤੇ ਹੁਣ ਮਿਲਦੇ ਆ ਜਦੋਂ ਟ੍ਰੇਨ ਆ ਗਈ, ਅਸੀਂ ਚੜ੍ਹ ਗਏ ਟ੍ਰੇਨ ਦੇ ਵਿੱਚ, ਫੇਰ ਮਿਲਦੇ ਆ। ਉਦ ਤੱਕ।
ਸੋ ਕਈ ਜਿਹੜੇ ਭਾਈ ਵੀਰ ਨੇ ਉਹ ਟ੍ਰੇਨਾਂ ਦੇ ਨੀਚੋਂ ਦੀ ਲੰਘ ਜਾਂਦੇ ਨੇਗੇ, ਪਾਸ ਕਰਦੇ ਨੇ, ਇਹ ਗਲਤ ਗੱਲ ਆ। ਸੋ ਐਵੇਂ ਨਾ ਕਰਿਆ ਕਰੋ, ਕਿਉਂਕਿ ਜ਼ਿੰਦਗੀ ਬਹੁਤ ਕੀਮਤੀ ਹੈ।
ਉੱਪਰ ਆ ਬਣੀਆਂ ਹੋਈਆਂ ਨੇ, ਤੁਸੀਂ ਇਹਦੇ ਉੱਪਰ ਦੀ ਪਾਸ ਕਰ, ਥੋੜਾ ਟਾਈਮ ਲੱਗ ਜੂਗਾ, ਬਟ ਐਵੇਂ ਜ਼ਿੰਦਗੀ ਬਹੁਤ ਕੀਮਤੀ।
ਬਹਿ ਜਾ ਭਾਈ ਬੀਬੀ, ਤੂੰ ਐਂ ਕਰ, ਕਰਾ ਕੇ ਦੇਵਾਂ ਸੀਟ, ਜਿੱਥੇ ਬਹਿ ਜਾਓਗੇ ਤੁਸੀਂ।
ਮਾਰਨਿੰਗ ਬ੍ਰੇਕਫਾਸਟ ਚੱਲ ਰਿਹਾ ਹੈ। ਤਕਰੀਬਨ ਟਾਈਮ 8:30, 8:45। ਸੀਟਸ ਡੈਡੀ ਨੇ ਐਡਜਸਟਮੈਂਟ ਕਰਾਤੀ ਸਾਰੀ।
ਆ ਉੱਪਰ ਬੈਠੇ ਹਾਂ ਅਸੀਂ, ਇੱਧਰ ਅਸੀਂ। ਬਾਕੀ ਆਹ ਥੱਲੇ ਬੈਠੇ ਨੇ ਤੇ ਆਹ ਹੋਰ ਸਾਰੇ ਲੋਕ। ਪਿੱਛੇ ਲੋਕ ਨੇ, ਅੱਗੇ ਲੋਕ ਨੇ। ਚਲੋ ਫਿਰ ਮਿਲਦੇ ਹਾਂ ਨੈਕਸਟ ਸਟੇਸ਼ਨ ਤੇ।
ਸਵੇਰ ਦਾ ਬ੍ਰੇਕਫਾਸਟ ਕਰ ਚੁੱਕੇ ਹਾਂ, ਬਹੁਤ ਹੀ ਵਧੀਆ ਹੈਲਦੀ ਬ੍ਰੇਕਫਾਸਟ ਕੀਤਾ। ਸੋ ਹੁਣ ਅਸੀਂ ਨਾਭੇ ਤੋਂ ਕ੍ਰਾਸ ਕਰ ਚੁੱਕੇ ਹਾਂ, ਅੱਗੇ ਪਟਿਆਲਾ ਹੁੰਦੇ ਹੋਏ, ਜਗਾਧਰੀ ਹੁੰਦੇ ਹੋਏ ਅੱਜ ਅਸੀਂ ਪਹੁੰਚਣਾ ਰਿਸ਼ੀਕੇਸ਼ ਸਾਹਿਬ ਤੇ ਅਗਲਾ ਸਟੈਪ ਫਿਰ ਅਸੀਂ ਤੁਹਾਨੂੰ ਕੱਲ੍ਹ ਦੱਸਾਂਗੇ।
ਹਾਂਜੀ, ਹੁਣ ਅਸੀਂ ਆਪਦਾ ਸਵੇਰ ਦਾ ਬ੍ਰੇਕਫਾਸਟ ਕਰ ਲਿਆ ਤੇ ਸਾਰੇ ਖਾ ਪੀ ਕੇ ਅਸੀਂ ਨਾਭੇ ਤੋਂ ਤੁਰ ਪਏ ਆਂਗੇ ਤੇ ਸੁਖਮਨ ਉੱਪਰ ਬੈਠਾ ਗਾ। ਸਾਰੇ ਉਰੇ ਵੈਸੇ ਆਈਂ ਇੱਕ ਦੂਜੇ ਨੂੰ ਦੇਖ ਰਹੇ ਨੇ। ਉਰੇ ਭੀੜ ਭੜੱਕਾ ਬਹੁਤ ਜ਼ਿਆਦਾ ਹੈ, ਤੁਸੀਂ ਦੇਖ ਹੀ ਸਕਦੇ ਹੋ। ਸੀਟਾਂ ਤੁਸੀਂ ਆਪਦੀ ਪਹਿਲੀ ਰਿਜ਼ਰਵ ਕਰਕੇ ਰੱਖਿਓ। ਕੋਈ ਸਾਰੇ ਕਿਵੇਂ ਔਖੇ ਸੌਖੇ ਬਸ ਬੈਠੇ ਹੀ ਨੇਗੇ।
ਸਫ਼ਰ ਕਰ ਰਹੇ ਨੇ।
ਕਈ ਖੜੇ ਨੇ।
ਬਹੁਤ ਔਖੇ।
ਆ ਦੇਖੋ, ਅੰਕਲ ਜੀ ਕਹਿ ਰਹੇ ਨੇ ਬਹੁਤ ਔਖੇ ਕਰ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
यात्रीगण कृपया ध्यान दें, धुरी से ऋषिकेश जाने वाली ट्रेन में सोना मना है। ਤਕਦੀਰ, ਸਮਾਈਲ। ਮੂਲ ਕੋਈ, ਮੂਲ ਕੋਈ, ਮੂਲ ਕੋਈ, ਜੇ ਪਹਿਲਾਂ ਕੋ ਹੁੰਦਾ ਸੀ, ਹੈਂ? ਹੁਣੀ ਤਾਂ ਤੂੰ ਦੇਖ ਗਿਆ ਸੀ ਇੱਧਰ, ਝੂਠਾ। ਚੰਗਾ, ਮੈਂ ਉੱਧਰ ਕਰ ਲੈਂਦੀ ਆ ਕੈਮਰਾ। ਕੈਮਰਾ ਕਰ ਲਿਆ ਹੁਣ ਮੈਂ ਉੱਧਰ। ਬਾਹਰਲੀ ਬਣਾ ਰਹੀ ਹਾਂ ਹੁਣ ਮੈਂ। ਆਹ ਦੇਖ ਲਈ।
ਆਹ ਦੇਖੋ ਜੀ, ਤੀਆਂ ਲੱਗ ਰਹੀਆਂ ਨੇ।
ਅਸੀਂ ਦੋਨੋਂ, ਸੁਖਮਨ ਤੇ ਮੈਂ, ਅਸੀਂ ਉੱਪਰ ਬੈਠੇ ਆਂਗੇ, ਬਾਕੀ ਸਾਰੇ ਨੀਚੇ ਬੈਠੇ ਨੇ।
ਆਹ ਦੇਖੋ ਜੀ, ਮੈਂ ਤੁਹਾਨੂੰ ਦਿਖਾ
ਦਿੰਦੇ ਹਾਂ ਇੱਕ ਵਾਰੀ।
ਅਸੀਂ ਤੇ ਬੈਠੇ ਆ ਸੀਟ ਤੇ, ਬਾਕੀ ਸਾਰੇ ਬੈਠੇ ਨੇ ਥੱਲੇ। ਤੇ ਆਹ ਦੇਖੋ ਇੱਧਰ ਆਪਣੇ ਬੈਗ
ਸਾਰਾ ਬੈਗ ਵਗੈਰਾ ਪਏ ਨੇਗੇ।
ਸਾਰਾ ਲਗੇਜ। ਤੇ ਉਧਰ ਸਾਡਾ ਇੱਕ ਬੰਦਾ ਬੈਠਾ ਹੈ, ਹਰਸ਼।
ਹਾਏ। ਹਾਂਜੀ, ਹੁਣ ਅਸੀਂ ਤੁਹਾਨੂੰ ਸਾਰਿਆਂ ਨੂੰ ਟ੍ਰੇਨ ਦੀਆਂ ਟਿਕਟਸ ਬਾਰੇ ਦੱਸਣਾ ਚਾਹੁੰਦੇ ਹਾਂ। ਜੇਕਰ ਤਾਂ ਤੁਸੀਂ ਸਲੀਪਰ ਕਲਾਸ ਦੀ ਲਓਗੇ ਤਾਂ ਤੁਹਾਨੂੰ 200 ਰੁਪਏ ਦੀ ਟਿਕਟ ਪਊਗੀ। ਜੇਕਰ ਤੁਸੀਂ ਜਨਰਲ ਲਓਗੇ ਤਾਂ 120 ਰੁਪਏ। ਉਸ ਤੋਂ ਬਾਅਦ ਅਗਰ ਤੁਸੀਂ 3 ਟਾਇਰ AC ਦੀ ਲਓਗੇ ਤਾਂ 505 ਰੁਪਏ। ਜੇਕਰ ਤੁਸੀਂ 2 ਟਾਇਰ AC ਦੀ ਲਓਗੇ ਤਾਂ ਉਹ 710 ਰੁਪਏ ਦੀ, ਹੈ ਨਾ ਸੁਖਮਨ, ਓਨੇ ਦੀ ਪੈ ਜੂਗੀ। ਤੇ ਅਗਰ ਤੁਸੀਂ ਇਹ ਸਾਰੀਆਂ ਜਿਹੜੀਆਂ ਟਿਕਟਸ ਨੇ, ਇਹਨਾਂ ਦੀ ਕੋਸਟ ਇੰਨੀ ਉਦੋਂ ਹੀ ਪਊਗੀ ਜੇਕਰ ਤੁਸੀਂ ਇੱਕ ਮਹੀਨਾ ਪਹਿਲਾਂ ਕਰਾਓਗੇ, ਇੱਕ ਮਹੀਨਾ ਜਾਂ 2 ਮਹੀਨੇ ਪਹਿਲਾਂ ਰਿਜ਼ਰਵੇਸ਼ਨ ਕਰਾਓਗੇ। ਤੇ ਜੇਕਰ ਤੁਸੀਂ ਇੱਕ ਦਿਨ ਪਹਿਲਾਂ ਹੀ ਕਰਾਉਂਦੇ ਹੋ ਤਾਂ ਤਤਕਾਲ ਚ ਵਿੱਚ ਹੋਣਗੀਆਂ ਤੇ ਪ੍ਰਾਈਸ ਵੀ ਡਬਲ ਹੀ।
ਅੱਜ ਦੇ ਟ੍ਰੇਨ ਦੇ ਸਫ਼ਰ ਦੇ ਕੀ ਕੀ ਵਿਊ ਨੇ?
ਸਾਡੇ ਬਹੁਤ ਵਧੀਆ ਵਿਊ ਨੇ, ਬਹੁਤ ਨਜ਼ਾਰਾ ਆਇਆ। ਮੌਸਮ ਨੇ ਸਾਡਾ ਬਹੁਤ ਸਾਥ ਦਿੱਤਾ, ਮੀਂਹ ਪੈ ਰਿਹਾ।
ਲੱਗ ਰਹੀਆਂ ਨੇ।
ਤੀਆਂ ਲੱਗ ਰਹੀਆਂ ਨੇ।
ਹਾਂਜੀ, ਕੀ ਵਿਊ ਰਹੇ ਅੱਜ ਦੇ? ਆਨੰਦ ਆਇਆ?
ਠੰਡ ਸੀ।
ਸਫ਼ਰ ਦੇ ਵਿੱਚ?
ਜਿਹੜਾ ਬੰਦਾ ਥੱਲੇ ਬਹਿੰਦਾ ਸੀ, ਉਹਨੂੰ ਠੰਡ ਲੱਗਦੀ ਸੀ ਖਿੜਕੀਆਂ ਦੇ ਵਿੱਚ ਦੀ, ਉੱਪਰ ਵਾਲੇ ਨੂੰ ਠੀਕ ਸੀ।
ਓਕੇ।
ਭੀੜ ਭੜੱਕਾ ਬਹੁਤ ਜ਼ਿਆਦਾ ਆ, ਉਹਦੇ ਕਰਕੇ ਕੁਛ ਕੁ ਹਰਾਸਮੈਂਟ, ਕੁਛ ਕੁ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਦੇ ਹੋਏ ਲੋਕ ਅੱਗੇ ਵਧ ਰਹੇ ਨੇ।
ਹਾਂਜੀ, ਹੁਣ ਅਸੀਂ ਟ੍ਰੇਨ ਦੀ ਖਿੜਕੀ ਦੇ ਕੋਲੇ ਖੜ ਕੇ ਟ੍ਰੇਨ ਦਾ ਨਜ਼ਾਰਾ ਲੈਂਦੇ ਹੋਏ, ਪੂਰਾ ਵਧੀਆ ਮੌਸਮ ਹੋ ਰਿਹਾ ਤੇ ਅਸੀਂ ਪੂਰਾ ਨਜ਼ਾਰਾ ਲੈ ਰਹੇ ਹਾਂ। ਸਾਰੀ ਉੱਪਰ ਥੱਲੇ ਸੀਟਾਂ ਪੂਰੀਆਂ ਬੈਠ ਬੈਠ ਕੇ ਨਜ਼ਾਰੇ ਲਏ ਨੇ।
ਹੁਣ ਤੁਸੀਂ ਪਿੱਛੇ
ਅੱਧੀ ਤੋਂ ਵੱਧ ਜਿਹੜੀ ਟ੍ਰੇਨ ਆ ਵਿਹਲੀ ਹੋ ਚੁੱਕੀ ਆ, ਕਿਉਂਕਿ ਹਰਿਦੁਆਰ ਅਸੀਂ ਪਹੁੰਚ ਚੁੱਕੇ ਆਂਗੇ। ਉਸ ਤੋਂ ਬਾਅਦ ਸਿਰਫ ਅੱਧੇ ਕੁ ਘੰਟੇ ਦਾ ਰਾਹ ਰਹਿ ਗਿਆ ਰਿਸ਼ੀਕੇਸ਼ ਤੱਕ।
ਸਿਰਫ ਹੇਮਕੁੰਟ ਸਾਹਿਬ ਜਾਣ ਵਾਲੇ ਯਾਤਰੀ ਰਹਿ ਗਏ ਬਸ।
ਚਲੋ ਜੀ, ਚਲੋ ਚਲੋ, ਬੈਠੋ।
ਮੋਤੀਚੂਰ ਪਹੁੰਚ ਗਏ ਡੈਡੀ।
ਮੋਤੀ ਚੂਰ ਦੇ ਲੱਡੂ।
ਡੱਬਾ ਭਰਾ ਲਓ।
ਇੱਥੇ ਤਾਂ ਲੱਡੂ ਹੁੰਦੇ ਨੇ।
ਇੱਕ ਸਾਡਾ ਮੈਂਬਰ ਪੂਰਾ ਟ੍ਰੇਨ ਤੇ ਚੜਿਆ ਖੜਾ ਹੈ, ਵਿੱਚੋਂ ਵਿੱਚ ਪੂਰੇ ਨਜ਼ਾਰੇ ਲੈਂਦਾ ਫਿਰਦਾ ਹੈ। ਕਿਉਂ ਵੀ ਸੁਖਮਨ ਸਿਆਂ? ਆਹ ਸਾਡੇ ਗਵਾਂਢੀ ਨੇ ਜੀ, ਇਹਨਾਂ ਨੇ ਰਿਸ਼ੀਕੇਸ਼ ਜਾਣਾਗਾ। ਸਾਰੀ ਸੰਗਤ ਬੈਠੀ ਆ। ਊਂ ਵੈਸੇ ਤਾਂ ਸਾਰੀ ਟ੍ਰੇਨ ਖਾਲੀ ਹੀ ਆ, ਬਾਕੀ ਸਾਡੇ ਸਾਥੀ ਬਣ ਗਏ, ਪੂਰਾ ਸਾਥ ਦੇਣਗੇ ਰਿਸ਼ੀਕੇਸ਼ ਤੱਕ।
ਚੁੱਕਿਆ ਰਿਸ਼ੀਕੇਸ਼ ਸਾਹਿਬ ਤੇ ਬਹੁਤ ਜ਼ਿਆਦਾ ਐਕਸਾਈਟਡ ਆ।
ਯੈਸ।
ਬਰਸਾਤ ਵੀ ਹੋ ਰਹੀ ਆ ਤੇ ਪਿੱਛੇ ਪਹਾੜੀਆਂ ਵੀ ਦਿਖਣੀਆਂ ਸ਼ੁਰੂ ਹੋ ਗਈਆਂ।
ਤੇ ਬਹੁਤ ਆਨੰਦ ਆਇਆ ਟ੍ਰੇਨ ਦੇ ਸਫ਼ਰ ਦੇ ਵਿੱਚ। ਫਸਟ ਟਾਈਮ, ਜਿਵੇਂ ਅਸੀਂ ਕਾਫੀ ਟਾਈਮ ਬਾਅਦ ਫਸਟ ਟਾਈਮ ਕੀਤਾ, ਤੇ ਸਾਰੇ ਰਸਤੇ ਹਮੇਸ਼ਾ ਦੀ ਤਰ੍ਹਾਂ ਜਿੱਥੇ ਵੀ ਅਸੀਂ ਟਰੈਵਲ ਕਰਦੇ ਹਾਂ ਮੀਂਹ ਪੈਣਾ ਹੀ ਹੁੰਦਾ। ਤੇ ਸਟਾਰਟ ਹੋ ਚੁੱਕਿਆ ਮੀਂਹ, ਸਾਰੇ ਰਸਤੇ ਪੈਂਦਾ ਹੈ। ਤੇ ਹੁਣ ਅਸੀਂ ਜਾਂਦੇ ਹਾਂ ਅੱਗੇ, ਕੋਈ 3 ਵੀਲਰ ਵਗੈਰਾ ਦੇਖਦੇ ਹਾਂ ਤੇ ਪਹੁੰਚਦੇ ਹਾਂ ਗੁਰੂ ਘਰ। ਗੁਰੂ ਘਰ ਜਾ ਕੇ ਕਮਰਾ ਬੁੱਕ ਕਰਦੇ ਹਾਂ, then ਦੇਖਦੇ ਹਾਂ ਕੀ ਬਣਦਾ ਅੱਗੇ।
ਸੋਹਣਾ ਵਿਊ, ਬਹੁਤ ਸੋਹਣੇ ਪਹਾੜ ਨੇਗੇ।
ये ऋषिकेश का airport, airport of Rishikesh.
Railway station ਹੈ ਜੀ, ਰਸ਼ ਦੇਖੋ ਪੂਰਾ ਗੱਜ ਵੱਜ ਕੇ ਹੈ।
ਇੰਨੀ ਭੀੜ ਦੇ ਵਿੱਚ ਹੁਣ ਅਸੀਂ ਦੂਜੀ ਸਾਈਡ ਜਾ ਰਹੇ ਹਾਂ, ਉੱਥੋਂ ਆਏ ਹਾਂ, ਬਹੁਤ ਜ਼ਿਆਦਾ ਭੀੜ ਆ, ਇੰਨੀ ਸੰਗਤ ਆਈ ਹੈ। ਮੀਂਹ ਦੇਖੋ,
ਪਾਣੀ ਇਕੱਠਾ ਹੋਇਆ ਪਿਆ।
ਹੂੰ।
ਅਸੀਂ ਚੱਲੇ ਸੀ ਸਵੇਰੇ 8:10 ਤੇ, ਤੇ ਅਸੀਂ 3 ਵਜੇ ਅਸੀਂ ਉਰੇ ਦੁਪਹਿਰੇ ਪਹੁੰਚ ਚੁੱਕੇ ਹਾਂ।
ਜਿਵੇਂ ਕਿ ਟ੍ਰੇਨ ਦਾ ਟਾਈਮਿੰਗ ਹੈਗਾ ਸੀ 3:10 ਤੇ, ਬਟ ਫੇਰ ਵੀ ਕਾਫੀ ਟਾਈਮ 10 ਮਿੰਟ ਪਹਿਲਾਂ ਪਹੁੰਚ ਗਈ ਟ੍ਰੇਨ ਤੇ ਬਹੁਤ ਜ਼ਿਆਦਾ ਐਕਸਾਈਟਮੈਂਟ ਹੈ ਅੱਗੇ ਹੇਮਕੁੰਟ ਸਾਹਿਬ ਦੀ ਯਾਤਰਾ ਕਰਨ ਲਈ। ਥੋੜ੍ਹਾ ਜਿਹਾ ਤੁਰ ਕੇ ਹੀ ਤੁਸੀਂ ਆਪਦੀ ਜਿਹੜੀ ਹੈ ਆਟੋ ਰਿਕਸ਼ਾ ਲੈ ਸਕਦੇ ਹੋ।
ਅਸੀਂ ਰੇਲਵੇ ਸਟੇਸ਼ਨ ਤੋਂ ਆਟੋ ਰਿਕਸ਼ਾ ਲੈ ਕੇ ਗੁਰਦੁਆਰਾ ਹੇਮਕੁੰਟ ਸਾਹਿਬ ਯਾਤਰਾ ਉਰੇ ਪਹੁੰਚ ਚੁੱਕੇ ਆਂਗੇ ਤੇ ਹੁਣ ਅਸੀਂ ਹਾਂਜੀ, ਤੁਸੀਂ ਉਰੇ ਕਮਰਾ ਲੈ ਸਕਦੇ ਹੋ।
ਦਾ ਗੁਰਦੁਆਰਾ ਬਣਿਆ। ਮੈਨੇਜਮੈਂਟ ਦਾ।
ਅਸੀਂ ਹੁਣ ਅੰਦਰ ਜਾ ਰਹੇ ਹਾਂ।
ਹੁਣ ਫਸਟ ਵਲੌਗ ਅਸੀਂ ਕਰਦੇ ਹਾਂ ਉਰੀ ਐਂਡ। Thank you so much. ਤੇ ਹੁਣ ਅੱਗੇ ਦੇਖਦੇ ਚੱਲਿਓ ਸਾਨੂੰ ਕਮਰਾ ਕਿਵੇਂ ਮਿਲੂਗਾ ਤੇ ਗੁਰਦੁਆਰੇ ਦਰਸ਼ਨ ਵੀ ਕਰਾਂਗੇ ਅੰਦਰ ਜਾ ਕੇ। ਤੇ ਇਸ ਤੋਂ ਅੱਗੇ ਵਾਲਾ ਵਲੌਗ ਸਾਰਾ ਤੁਸੀਂ ਦੇਖ
ਕਿੰਨਾ ਪ੍ਰਾਈਸ ਮਨੀ ਹੋਊਗੀ, ਤੁਹਾਨੂੰ ਸਾਰਾ ਕੁਝ ਦੱਸ ਦਾਂਗੇ।